ਲੋਕ ਸਭਾ ਹਲਕਾ ਸੰਗਰੂਰ ਤੋਂ punjab ਜਮਹੂਰੀ ਗੱਠਜੋੜ ਦੇ ਸਾਂਝੇ ਉਮੀਦਵਾਰ ਜੱਸੀ ਜਸਰਾਜ ਵਿਧਾਨ ਸਭਾ ਹਲਕਾ ਲਹਿਰਾ ਗਾਗਾ 'ਚ ਪੈਂਦੇ ਪਿੰਡ ਮੰਡਵੀ ਪਹੁੰਚੇ, ਜਿੱਥੋਂ ਇੱਕ ਚੋਣ ਮੀਟਿੰਗ ਨੂੰ ਸੰਬੋਧਨ ਕਰ ਰਹੇ ਸਨ ਤਾਂ ਇੱਕ ਅਜਿਹੀ ਘਟਨਾ ਵਾਪਰੀ ਜਿਸ ਨੇ ਕੀ ਸਮਾਜਿਕ ਤੇ ਕੀ ਸਿਆਸੀ ਹਲਕਿਆਂ ਦੇ ਲੋਕਾਂ ਦੇ ਕੰਨ ਖੜੇ ਕਰ ਦਿੱਤੇ। ਹੋਇਆ ਇੰਜ ਕਿ ਜੱਸੀ ਜਸਰਾਜ ਜਦੋਂ ਸਟੇਜ ਤੋਂ ਭਾਸ਼ਣ ਦੇ ਰਹੇ ਸਨ ਤਾਂ ਉਹਨਾਂ ਨੇ ਉਦਾਹਰਨ ਦੇਣ ਲਈ ਆਪਣੇ ਕੋਲ ਖੜੇ ਇੱਕ ਕਮਜ਼ੋਰ ਜਿਹੇ ਬੱਚੇ ਨੂੰ ਅੱਗੇ ਕਰਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਕਿ punjab ਦੇ ਸਿਆਸਤਦਾਨਾਂ ਨੇ ਸੂਬੇ ਦੀ ਇਹੋ ਜਿਹੀ ਹਾਲਤ ਕਰ ਦਿੱਤੀ ਹੈ। ਇਸ ਤੋਂ ਪਹਿਲਾਂ ਕਿ ਜੱਸੀ ਜਸਰਾਜ ਦੇ ਇਸ ਕਥਨ ਤੇ ਭੜਕ ਕੇ ਉਹ ਬੱਚਾ ਖੁਦ ਕੁਝ ਬੋਲਦਾ, ਜੱਸੀ ਦਾ ਭਾਸ਼ਣ ਸੁਣ ਰਹੇ ਸਾਹਮਣੇ ਬੈਠੇ ਲੋਕਾਂ ਵਿੱਚੋਂ ਕੁਝ ਨੇ ਹੱਸਣਾ ਸ਼ੁਰੂ ਕਰ ਦਿੱਤਾ, ਜਿਸ ਨੂੰ ਦੇਖ ਕੇ ਜੱਸੀ ਨੂੰ ਗੁੱਸਾ ਆ ਗਿਆ ਤੇ ਉਹਨਾਂ ਨੇ ਆਪਣਾ ਭਾਸ਼ਣ ਸੁਣ ਰਹੇ ਲੋਕਾਂ ਨੂੰ ਮੂੰਹ ਤੇ ਹੀ ਕਹਿ ਦਿੱਤਾ, ਉਹ ਮੈਥੋਂ ਜੁੱਤੀਆਂ ਨਾ ਖਾ ਲਿਓ, ਨਹੀਂ ਵੋਟ ਪਾਉਣੀ ਨਾ ਪਾਇਓ, ਜਿਸ ਦੀ ਵੀਡੀਓ ਹੁਣ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
ਆਹ ਦੇਖ ਲਓ, ਇਹ ਜੀ ਹਾਲਤ punjab ਦੀ ਹੈ। ਓਏ ਯਾਰ, ਮੈਂ ਮੇਥੋਂ ਨਾ ਜੁੱਤੀਆਂ ਨਾ ਖਾ ਲਿਓ।
ਓਏ, ਹੱਸਦੇ ਕਿਉਂ ਯਾਰ?
ਨਹੀਂ ਵੋਟ ਪਾਉਣੀ ਨਾ ਪਾਇਓ।
ਸਹੀ ਗੱਲ ਹੈ ਯਾਰ।
ਓਏ, ਇਹ ਜੀ ਹਾਲਤ ਕਰਤੀ, ਕਦੀ ਐਦਾਂ ਦੇ ਹੁੰਦੇ ਸੀ? ਇਹ ਹੱਸਣ ਦੀ ਗੱਲ ਹੈ? ਇਸੇ ਕਰਕੇ ਜੁੱਤੀਆਂ ਕਦੀ ਕਾਂਗਰਸ ਦੀ, ਕਦੀ ਅਕਾਲੀਆਂ ਦੀ, ਕਦੀ ਬੀਜੇਪੀ ਦੀ ਖਾਈ ਜਾਓ। ਜੇ ਤੁਹਾਡੇ ਨਾਲ ਉਹ ਬੀਬੀ ਰੋਂਦੀ ਆ, ਉਹਦੀ ਐਡੀ ਉਮਰ ਹੋ ਗਈ, ਕਿਸੇ ਦੀ ਤਾਂ ਮਾਂ ਏ। ਆਪਣੀਆਂ ਮਾਵਾਂ ਦੀ ਚੁੰਨੀ ਵਾਸਤੇ ਲੜੋ, ਆਪਣੀਆਂ ਭੈਣਾਂ ਦੀਆਂ ਚੁੰਨੀਆਂ ਵਾਸਤੇ ਲੜੋ, ਉਹ ਬਾਪੂ ਦੀ ਪੱਗ ਵਾਸਤੇ ਲੜੋ। ਜੇ ਤੁਹਾਡੇ ਲਈ ਕੋਈ ਕੁਝ ਨਹੀਂ ਕਰ ਰਿਹਾ ਤੇ ਜੇ ਤੁਸੀਂ ਸਵਾਲ ਨਹੀਂ ਕੱਢਦੇ, ਜੇ ਤੁਸੀਂ ਉਹਨੂੰ ਘੇਰਦੇ ਨਹੀਂ, ਜੇ ਸਿਰਫ ਕਹਿੰਦੇ ਹੋ ਭਾਈ ਸਰਪੰਚ ਦੇ ਡੇਢ ਸੌ ਫੁੱਟੀ ਪੇਟੀ ਉਤਰੀ ਹੈ ਦਾਰੂ ਦੀ, ਆਪਾਂ ਤਾਂ ਕਹਿਤਾ ਸਾਡੀਆਂ ਦਸ ਵੋਟਾਂ ਨੇ, ਪੂਰੀ ਇੱਕ ਪੇਟੀ ਲੱਗੂਗੀ। ਓਏ, ਆ ਬੀਬੀ ਕਹਿੰਦੀ ਆ ਅਸੀਂ ਤਾਂ ਦਾਰੂ ਨਹੀਂ ਪੀਂਦੀਆਂ, ਸਾਨੂੰ ਕਿਉਂ ਮਾਰਦੇ ਹੋ? ਝੁਲਸਦੇ ਨੇ ਬੰਦੇ, ਮਰਦੀਆਂ ਨੇ ਇਹ ਹਰਾਮ ਦੀ ਪੀ ਕੇ, ਫਿਰ ਜਨਾਨੀਆਂ ਕੁੱਟਦੇ ਨੇ ਘਰੇ ਜਾ ਕੇ। ਕਦੀ ਸੋਚਿਆ ਓਏ, ਜਿਹੜੀ ਤੁਹਾਨੂੰ ਦਾਰੂ ਦੀ ਬੋਤਲ ਦਿੰਦੇ ਆ ਨਾ, ਪੈਂਤੀ ਰੁਪਏ ਦੀ ਜਾਂ ਪਚੱਤਰ ਰੁਪਏ ਦੀ ਬੋਤਲ ਪੈਂਦੀ ਇਹਨਾਂ ਨੂੰ ਥੋਕ ਚ, ਉਹਦੇ ਚ ਵੀ ਕੈਪਸੂਲ ਗੰਦੇ ਪਾ ਕੇ ਦਿੰਦੇ ਆ ਵੀ ਮਰੋ ਡੱਫੋ। ਤੁਹਾਡਾ ਰਿਸ਼ਤੇਦਾਰ ਕਦੀ ਤੁਹਾਡਾ ਕੋਈ ਰਿਸ਼ਤੇਦਾਰ ਤੁਹਾਨੂੰ ਬਿਨਾਂ ਮਤਲਬ ਤੋਂ ਚਾਹ ਦਾ ਕੱਪ ਪੁੱਛਦਾ? ਜੇ ਲੋੜ ਪੈ ਜੇ ਰਿਸ਼ਤੇਦਾਰ ਨੂੰ ਕਹੋ ਭਾਈ ਯਾਰ ਬਾਪੂ ਦਾ ਆਪਰੇਸ਼ਨ ਕਰਾਉਣਾ, ਪੱਚੀ ਹਜ਼ਾਰ ਨਹੀਂ ਦਿੰਦਾ ਕੋਈ?
ਕੋਈ ਨਹੀਂ ਦਿੰਦਾ।
ਦਿੰਦਾ ਕੋਈ? ਕਦੀ ਸੋਚਿਆ ਕਿ ਪੰਜਾਂ ਸਾਲਾਂ ਚ ਅਠਾਰਾਂ ਸੌ ਪੱਚੀ ਦਿਨ ਤੇ ਪੰਜ ਦਿਨ ਗਰੀਬਾਂ ਨੂੰ ਜਵਾਈ ਕਿਉਂ ਬਣਾਉਂਦਾ ਰਾਜਾ ਅਮਰਿੰਦਰ ਸਿੰਘ? ਕਿਉਂ ਪ੍ਰਕਾਸ਼ ਸਿੰਘ ਬਾਦਲ ਤੁਹਾਨੂੰ ਜਵਾਈਆਂ ਵਾਂਗੂ ਸੇਵਾ ਕਰਦਾ ਤੁਹਾਡੀ? ਪੰਜ ਦਿਨ ਤੁਹਾਨੂੰ ਕਹਿੰਦੇ ਝੁਲਸ ਲਓ, ਦਾਰੂ ਪੀ ਲਓ, ਲੈ ਲਓ ਭੁੱਕੀ, ਲੈ ਲਓ ਫੀਮ, ਮਰ ਲਓ, ਤਾਂ ਕਿ ਤੁਹਾਨੂੰ ਹੋਸ਼ ਨਾ ਆਵੇ।
ਪੰਜ ਦਿਨਾਂ ਪਿੱਛੇ ਅਠਾਰਾਂ ਸੌ ਵੀਹ ਦਿਨ, ਅਠਾਰਾਂ ਸੌ ਵੀਹ ਦਿਨ ਰਾਜਿਆਂ ਦੀਆਂ ਜੁੱਤੀਆਂ ਤੇ ਤੁਹਾਡਾ ਸਿਰ। ਇੰਨੇ ਸਾਲਾਂ ਤੋਂ ਪੈਂਦੀਆਂ, ਕਿੰਨਾ ਚਿਰ ਖਾਣੀਆਂ ਨੇ? ਕਦੀ ਤਾਂ ਆਪਣਾ ਦਿਮਾਗ ਲਾ ਲਓ ਯਾਰ, ਕਦੀ ਕਦੀ ਕਾਂਗਰਸ, ਕਦੀ ਅਕਾਲੀ। ਇੱਕ ਲੁੱਟਦਾ, ਦੂਜਾ ਕਹਿੰਦਾ ਆ ਜਾ, ਉਹ ਲੁੱਟਦਾ ਬੜਾ ਪਾਪੀ ਹੈ, ਆ ਜਾ ਮੇਰੇ ਕੋਲ, ਆ ਜਾ, ਆ ਜਾ ਮੇਰਾ ਬੱਚਾ। ਫਿਰ ਉਹ ਲੈ ਜਾਂਦਾ ਭਲੋ ਕੇ ਤੁਹਾਨੂੰ। ਫਿਰ ਅਗਲਾ ਕਹਿੰਦਾ ਹੁਣ ਇਹਨੂੰ ਸਾਨੂੰ ਫੇਰ ਲੁੱਟ ਲਓ। ਉਹ ਹਟਦਾ, ਤੁਸੀਂ ਕਹਿੰਦੇ ਪਾਪੀ ਹੈ, ਮੈਨੂੰ ਬੁੱਕਲ ਚ ਲੈ ਕੇ ਇਹਨੇ ਮੇਰੀ ਪਿੱਠ ਛੁਰਾ ਮਾਰਿਆ। ਫਿਰ ਤੁਸੀਂ ਜ਼ਖਮੀ ਹੋ ਕੇ ਦੂਜੇ ਦੇ ਕੋਲ, ਉਹ ਕਹਿੰਦਾ ਉਹਨੇ ਮਾਰਿਆ, ਮੇਰੇ ਕੋਲ ਆ ਜਾ। ਤੁਹਾਨੂੰ ਪਤਾ ਹੈ ਕਿ ਤੁਹਾਡੇ ਅਠਾਰਾਂ ਸੌ ਵੀਹ ਦਿਨ ਦਾ ਸਵਾਲ ਹੁੰਦਾ ਹੈ। ਪੰਜ ਦਿਨ ਤੁਹਾਡੇ ਅੱਗੇ ਹਰ ਕੋਈ ਏਦਾਂ ਹੀ ਆਉਂਦਾ, ਮਿੱਠੀਆਂ ਮਿੱਠੀਆਂ ਚੋਪੜੀਆਂ ਚੋਪੜੀਆਂ ਗੱਲਾਂ, ਤੁਹਾਨੂੰ ਵੱਡੇ ਵੱਡੇ ਲਾਰੇ, ਲੋਲੀਪੌਪ, ਨੌਕਰੀਆਂ, ਆਹ ਕਰ ਦਾਂਗੇ, ਉਹ ਕਰ ਦਾਂਗੇ, ਕਿਉਂਕਿ ਤੁਸੀਂ ਘਾਟੇ ਦਾ ਸੌਦਾ ਕਰਦੇ ਹੋ। ਓਏ ਆਹ ਬੱਚੇ ਦਾ ਦੇਖ ਲਓ, ਐਡਾ ਭਾਰੀ ਬਸਤਾ ਉਹਦਾ, ਇਹਨਾਂ ਦਾ ਭਾਰੇ ਦਾ ਨਹੀਂ, ਜੋਖ ਲਓ ਸਾਹਮਣੇ, ਜੋਖ ਲਓ। ਇਹਨੇ ਵਿਚਾਰੇ ਨੇ ਪੜ੍ਹ ਜਾਣਾ, ਇਹਦੇ ਪਿਓ ਨੇ ਹੱਡ ਵਾਹ ਵਾਹ ਕੇ ਫੀਸਾਂ ਦੇਣੀਆਂ, ਪੜ੍ਹ ਲੈ ਪੁੱਤ, ਮੈਂ ਤਾਂ ਗਰੀਬੀ ਕੱਟ ਲਈ, ਤੂੰ ਪੜ੍ਹ ਲੈ। ਜਦੋਂ ਇਹਨੇ ਪੜ੍ਹਨਾ, ਜਦੋਂ ਇਹਨੂੰ ਨੌਕਰੀ ਨਹੀਂ ਮਿਲਣੀ, ਇਹਨੇ ਧੱਕੇ ਖਾਣੇ ਐ, ਫਿਰ ਇਹਦੇ ਨਾਲ ਦੇ ਨੇ ਕਹਿਣਾ ਆ ਜਾ ਪੈਗ ਲਾ ਲਈਏ। ਕਿਉਂਕਿ ਜੇ ਹੋਸ਼ 'ਚ ਰਹਿੰਦਾ ਤਾਂ ਬਾਈ ਗਰੀਬੀ ਤੰਗ ਕਰਦੀ ਹੈ। ਬਾਪੂ ਕਹਿੰਦਾ ਤੂੰ ਨੌਕਰੀ ਨਹੀਂ ਲੱਗਦਾ, ਤੇਰੇ ਤੇ ਪੈਸੇ ਲਾਏ, ਨੌਕਰੀ ਮਿਲਦੀ ਨਹੀਂ। ਫਿਰ ਇਹ ਕੀ ਕਰੂਗਾ? ਚਿੱਟੇ ਤੇ ਲੱਗੂਗਾ, ਫਿਰ ਇਹ ਕੈਪਸੂਲਾਂ ਤੇ ਲੱਗੂਗਾ, ਕਿਉਂਕਿ ਜਦ ਇਹਨੂੰ ਹੋਸ਼ ਆਉਂਦਾ, ਇਹਦੀ ਗਰੀਬੀ, ਇਹਦੀ ਮਜਬੂਰੀਆਂ ਤੰਗ ਕਰਦੀਆਂ ਨੇ। ਇਸ ਕਰਕੇ ਅੱਧੇ ਬੱਚੇ ਸਾਡੇ ਚਿੱਟੇ ਚ ਕੱਢੋ ਕੱਢੋ ਦੰਦੀਆਂ। ਬਾਈ ਜੀ, ਕਿੰਨੀ ਉਮਰ ਹੈ ਪੁੱਤ ਤੇਰੀ? ਸੱਤ ਸਾਲ। ਇਹਦੀ ਗਿਆਰਾਂ ਸਾਲ ਬਾਅਦ ਵੋਟ ਬਣਨੀ ਹੈ। ਕਿੰਨੇ ਸਾਲ ਬਾਅਦ? ਗਿਆਰਾਂ। ਜਦੋਂ ਇਹਦੀ ਵੋਟ ਬਣਨੀ ਹੈ ਤੇ ਬਾਈ ਜੀ ਦੋ ਵਾਰ ਵੋਟਾਂ ਲੰਘ ਜਾਣੀਆਂ ਨੇ ਅੱਜ ਤੋਂ ਬਾਅਦ। ਇੱਕ ਆਹ ਵਾਲੇ ਪੰਜ ਸਾਲ, ਉਦੋਂ ਅਗਲੇ ਪੰਜ ਸਾਲ, ਫੇਰ ਜਾ ਕੇ ਇਹਦੇ ਮੁੱਛ ਫੁੱਟਣੀ ਹੈ, ਇਹਦੀ ਵੋਟ ਬਣਨੀ ਹੈ। ਉਦੋਂ ਤੱਕ ਇਹਦੀ ਜ਼ਿੰਦਗੀ ਦਾ ਵਾਲੀ ਵਾਰਸ ਕੌਣ ਹੈ? ਇਹਦਾ ਬਾਪੂ ਬੇਬੇ। ਜੇ ਬਾਪੂ ਬੋਤਲ ਚੱਕ ਲੂਗਾ, ਇਹਦੀ ਛੱਡੋ, ਮੇਰੇ ਬੱਚਿਆਂ ਦੀ ਲਾ ਲਓ, ਕਿਸੇ ਦੀ ਲਾ ਲਓ, ਆਪਣੇ ਜ਼ਮੀਰ ਦੀ ਤੱਕੜੀ ਤੋਲ ਕੇ ਦੇਖੋ, ਬਾਬੇ ਨਾਨਕ ਵਾਲੀ ਤੇਰਾ ਤੇਰਾ ਤੋਲਣ ਵਾਲੀ ਤੱਕੜੀ ਤੋਲ ਕੇ ਦੇਖੋ।
ਉਹਦੇ 'ਚ ਇੱਕ ਪਾਸੇ ਦਾਰੂ ਦੀ ਬੋਤਲ ਰੱਖ ਦਿਓ ਜਿਹੜੀ ਅਕਾਲੀ ਕਾਂਗਰਸੀ ਤੁਹਾਨੂੰ ਦਿੰਦੇ ਆਏ, ਇੱਕ ਪਾਸੇ ਇੱਕ ਪਾਸੇ ਆਪਣੇ ਪਿਓ ਦੀ ਪੱਗ, ਮਾਂ ਦੀ ਚੁੰਨੀ ਤੇ ਬੱਚਿਆਂ ਦਾ ਬਚਪਨ ਰੱਖ ਦਿਓ। ਕੀ ਕੀ ਚੱਕੋਗੇ? ਦਾਰੂ ਦੀ ਬੋਤਲ। ਤੁਸੀਂ ਘਾਟੇ ਦੇ ਸੌਦੇ ਨਾ ਕਰੋ।
ਉਧਰ ਦੂਜੇ ਪਾਸੇ ਖਨੌਰੀ 'ਚ ਬਹੁਜਨ ਸਮਾਜ ਪਾਰਟੀ ਦੇ ਦਫ਼ਤਰ ਅੰਦਰੋਂ ਜਾਰੀ ਕੀਤੀ ਗਈ ਇੱਕ ਵੀਡੀਓ ਵਿੱਚ ਜੱਸੀ ਜਸਰਾਜ ਨੇ ਉਕਤ ਮਾਮਲੇ ਤੇ ਸਫਾਈ ਦਿੰਦਿਆਂ ਕਿਹਾ ਕਿ ਜਿਹੜੀ ਵੀਡੀਓ ਸੰਬੰਧੀ ਉਹਨਾਂ ਤੇ ਦੋਸ਼ ਲਾਏ ਜਾ ਰਹੇ ਨੇ, ਉਸ ਵੀਡੀਓ ਨੂੰ ਆਮ ਆਦਮੀ ਪਾਰਟੀ ਤੇ ਕੁਝ ਹੋਰ ਵਿਰੋਧੀਆਂ ਨੇ ਜੱਸੀ ਨੂੰ ਬਦਨਾਮ ਕਰਨ ਲਈ ਜਾਣਬੁੱਝ ਕੇ viral ਕੀਤਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜੱਸੀ ਜਸਰਾਜ। ਅੱਜ ਅਸੀਂ ਲਹਿਰਾ ਗਾਗਾ ਦੇ ਵਿੱਚ ਆਪਣਾ ਚੋਣ ਪ੍ਰਚਾਰ ਕਰ ਰਹੇ ਸੀ ਤੇ ਜਿਹੜੀਆਂ ਵੀਡੀਓਜ਼ viral ਕਰਕੇ, ਐਡਿਟ ਕਰਕੇ, ਜਾਣ ਕੇ ਇੱਧਰ ਦੀ ਪੂੰਛ ਜੋੜ ਕੇ ਇੱਧਰ ਸਾਡੇ ਵਿਰੋਧੀ ਸਾਡੇ ਲੱਗੇ ਹੋਏ ਨੇ, ਆਮ ਆਦਮੀ ਪਾਰਟੀ ਦੇ ਵੀ ਜਿਹੜੇ ਭਗਵੰਤ ਮਾਨ ਦੇ ਚੇਲੇ ਚਾਪਟੇ ਨੇ ਜਾਂ ਜਿਹੜੀਆਂ ਹੋਰ ਵਿਰੋਧੀ ਪਾਰਟੀਆਂ ਨੇ, ਕਾਂਗਰਸ, ਅਕਾਲੀ ਤੇ ਜਿੰਨੇ ਲੜ ਰਹੇ ਨੇ, ਉਹ ਐਡਿਟ ਕਰ ਕਰਕੇ ਵੀਡੀਓਜ਼ ਬਣਾ ਰਹੇ ਨੇ, ਪਾ ਰਹੇ ਨੇ। ਇੱਕ ਪੂਰਾ ਇਕੱਠ ਸੀ ਮਾਂਡਵੀ ਪਿੰਡ ਦੇ ਵਿੱਚ ਤੇ ਉੱਥੇ ਇੱਕ ਦਲਿਤ ਲੇਡੀ ਰੋ ਕੇ ਆਪਣਾ ਦੁੱਖ ਦੱਸ ਰਹੀ ਸੀ। ਕੁਛ ਇੱਕ ਪਲਾਂਟਡ ਬੰਦੇ ਜਿਵੇਂ ਕੱਲ ਕਾਂਜਲੇ ਪਿੰਡ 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 'ਚ ਭੇਜੇ ਗਏ, ਉੱਥੇ ਵੀ ਭੇਜੇ ਗਏ ਸੀ। ਉਹ ਆ ਕੇ ਉਸ ਦਲਿਤ ਮਾਂ ਦੇ ਉੱਤੇ ਹੱਸ ਰਹੇ ਸੀ। ਤੇ ਬਾਈ ਜੀ, ਅਸੀਂ ਦਲਿਤਾਂ ਦੇ ਉੱਤੇ ਪਹਿਲਾਂ ਹੀ ਬਥੇਰਾ ਜ਼ੁਲਮ ਦੇਖਿਆ ਹੈ। ਇੱਕ ਦਲਿਤ ਮਾਂ ਜਿਹੜੀ ਰੋ ਰਹੀ ਸੀ, ਵਿਥਿਆ ਦੱਸ ਰਹੀ ਸੀ ਕਿ ਦਾਰੂ ਵੰਡੀ ਜਾਂਦੀ ਹੈ ਤੇ ਸਾਨੂੰ ਕੀ ਮਿਲਦਾ, ਸਾਨੂੰ ਤਾਂ ਅੱਜ ਤੱਕ ਘਰ ਨਹੀਂ ਮਿਲਿਆ, ਚੱਜ ਦਾ ਪਾਣੀ ਨਹੀਂ ਮਿਲ ਰਿਹਾ ਪੀਣ ਨੂੰ। ਉਹ ਰੋਂਦੀ ਮਾਂ ਦੀ ਵਿਥਿਆ ਦੇਖ ਕੇ ਕੁਝ ਇੱਕ ਜਿਹੜੇ ਪਲਾਂਟਡ ਬੰਦੇ ਸੀ, ਜਿਹੜੇ ਆ ਕੇ ਰੌਲਾ ਰੱਪਾ ਪਾ ਰਹੇ ਸੀ ਤੇ ਉਸ ਦਲਿਤ ਮਾਂ ਤੇ ਹੱਸ ਰਹੇ ਸੀ, ਉਹਨਾਂ ਨੂੰ ਜਿਹੜੀ ਗੱਲ ਕਹੀ ਹੈ ਟਿਕਾ ਕੇ ਕਹੀ ਹੈ, ਅਸੀਂ ਮੁੱਕਰਦੇ ਨਹੀਂ। ਸਾਨੂੰ ਉਹਨਾਂ ਲੋਕਾਂ ਦੀ ਵੋਟ ਦੀ ਕੋਈ ਲੋੜ ਨਹੀਂ ਜਿਹੜੇ ਇੱਕ ਮਾਂ ਦੇ ਉੱਤੇ ਹੱਸਦੇ ਨੇ, ਮਾਂ ਦੇ ਦੁੱਖ ਦੇ ਉੱਤੇ ਹੱਸਦੇ ਨੇ। ਜਿਹੜੇ ਆਪਣੀ ਮਾਂ ਦੀ ਇੱਜ਼ਤ ਨਹੀਂ ਕਰਨਾ ਜਾਣਦੇ, ਉਹ ਆਪਣੇ ਦੇਸ਼ ਦੀ ਜਾਂ ਕਿਸੇ ਪਾਰਟੀ ਦੀ ਇੱਜ਼ਤ ਕੀ ਕਰਨਗੇ, ਉਹ ਸੰਗਰੂਰ ਜਾਂ ਲਹਿਰੇ ਗਾਗੇ ਦੀ ਇੱਜ਼ਤ ਕੀ ਕਰਨਗੇ। ਅਸੀਂ ਪੰਜਾਬੀ ਹਾਂ ਬਾਈ ਜੀ, ਰੱਬ ਤੋਂ ਬਾਅਦ ਮਾਂ ਦਾ ਦਰਜਾ ਆਉਂਦਾ ਹੈ ਤੇ ਮਾਂ ਚਾਹੇ ਕਿਸੇ ਗਰੀਬ ਦੀ ਰੋਵੇ ਤੇ ਚਾਹੇ ਆਪਣੀ, ਉਹ ਦੇਖੀ ਨਹੀਂ ਜਾ ਸਕਦੀ। ਸੋ ਜਿਹੜੇ ਬੰਦੇ ਆਪਣੀ ਮਾਂ ਦੀ ਇੱਜ਼ਤ ਨਹੀਂ ਕਰਨਾ ਜਾਣਦੇ, ਜੋ ਇੱਕ ਦਲਿਤ ਮਾਂ ਦੀ ਇੱਜ਼ਤ ਨਹੀਂ ਕਰਨਾ ਜਾਣਦੇ, ਉਹਨਾਂ ਦੀ ਸੱਚਮੁੱਚ ਵੋਟਾਂ ਦੀ ਲੋੜ ਨਹੀਂ ਪਈ। ਅਸੀਂ ਸੱਚ ਨਾਲ ਖੜੇ ਹਾਂ। ਅੱਜ ਮੇਰੇ ਨਾਲ ਕੁਲਦੀਪ ਸਿੰਘ ਜੀ ਚਨਾਗਰਾ ਸਾਹਿਬ ਇਹ ਸੀ ਨਾਲ, ਤੇ ਭਾਈ ਮੋਤੀ ਰਾਮ ਜੀ ਇਹ ਸਾਡੇ ਨਾਲ ਸੀ। ਇਹ ਸਾਰੇ ਅੱਜ ਵੀ ਅਸੀਂ ਸਾਡੇ ਬੀਐਸਪੀ ਦੇ ਦਫ਼ਤਰ 'ਚ ਬੈਠੇ ਹਾਂ ਇੱਥੇ ਖਨੌਰੀਆਂ ਪਿੰਡ ਭਾਜੀ, ਖਨੌਰੀ ਖਨੌਰੀ ਪਿੰਡ 'ਚ ਬੈਠੇ ਹਾਂ, ਪ੍ਰਚਾਰ ਕਰਕੇ ਆਏ ਬਾਈ ਜੀ।
ਖਨੌਰੀ।
ਅਗਰ ਇੱਕ ਵੀ ਸ਼ਬਦ ਕਿਸੇ ਨੂੰ ਉੱਪਰ ਥੱਲੇ ਕਿਹਾ ਹੋਵੇ, ਸਾਡੇ ਕੋਲ ਕਿਹੜਾ ਭਗਵੰਤ ਮਾਨ ਵਾਂਗੂ ਭਾਈ ਸਿਕਿਉਰਿਟੀ ਰੱਖੀ ਹੋਈ ਹੈ ਜਾਂ ਕਿਸੇ ਸੁਖਬੀਰ ਬਾਦਲ ਵਾਂਗੂ ਜਾਂ ਢੀਂਡਸੇ ਵਾਂਗੂ ਜਾਂ ਭੱਠਲ ਵਾਂਗੂ ਸਿਕਿਉਰਿਟੀ ਰੱਖੀ ਹੋਈ ਹੈ। ਇਕੱਲੇ ਤੁਰੇ ਫਿਰਦੇ ਆ, ਗਰੀਬਾਂ ਦਾ ਦਰਦ ਵੰਡਾਉਂਦੇ।
ਤੇ ਬਾਈ ਜੀ, ਜੇ ਕੋਈ ਵੀ ਮਾੜੀ ਗੱਲ ਤੁਸੀਂ ਲੋਕਾਂ ਨੂੰ ਕਹੋਗੇ ਤਾਂ ਲੋਕ ਤੁਹਾਨੂੰ ਬਖਸ਼ਣਗੇ ਨਹੀਂ। ਉਹਨਾਂ ਲੋਕਾਂ ਨੇ ਮਨਾਂ ਮੂੰਹੀਂ ਪਿਆਰ ਦਿੱਤਾ ਹੈ। ਤੁਸੀਂ ਮੇਰੇ ਫੈਨ ਪੇਜ ਦੇ ਉੱਤੇ W W W dot facebook dot com slash Jasraj Jassi ਤੇ ਪੂਰਾ ਵੀਡੀਓ ਦੇਖਿਓ। ਤੁਹਾਨੂੰ ਮਾਸੂਮ ਸਕੂਲ ਦੇ ਬਸਤੇ ਚੱਕੇ ਹੋਏ ਬੱਚੇ ਵੀ ਦਿਖਣਗੇ, ਤੁਹਾਨੂੰ ਰੋਂਦੀਆਂ ਹੋਈਆਂ ਮਾਵਾਂ ਵੀ ਦਿਖਣਗੀਆਂ ਤੇ ਉਹ ਲਹਿਰੇ ਦੀ ਟਿਕਟ ਕਿੰਨੇ 'ਚ ਵਿਕੀ ਸੀ ਆਮ ਆਦਮੀ ਪਾਰਟੀ 'ਚ, ਉਹਦਾ ਸਬੂਤ ਦਿੰਦੇ ਹੋਏ ਬਜ਼ੁਰਗ ਵੀ ਦਿਖਣਗੇ। ਇਸ ਤੋਂ ਜ਼ਿਆਦਾ ਕੁਝ ਨਹੀਂ ਕਹਿਣਾ। ਸੱਚ ਦੇ ਨਾਲ ਖੜੇ ਆ, ਸੱਚ ਦੇ ਨਾਲ ਖੜੇ ਸੀ ਤੇ ਸੱਚ ਦੇ ਨਾਲ ਖੜੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਜਦੋਂ ਇਸ ਮਾਮਲੇ ਤੇ ਆਪ ਦੇ ਸੂਬਾ ਪ੍ਰਧਾਨ ਭਗਵੰਤ ਮਾਨ ਨਾਲ ਗੱਲ ਕਰਨੀ ਚਾਹੀ ਤਾਂ ਉਹ ਕਿਸੇ ਕਾਰਨ ਫੋਨ ਨਹੀਂ ਚੱਕ ਸਕੇ। ਭਾਵੇਂ ਜੱਸੀ ਜਸਰਾਜ ਨੇ ਆਪਣੇ ਸਾਹਮਣੇ ਬੈਠੇ ਲੋਕਾਂ ਨੂੰ ਗੁੱਸੇ ਨਾਲ ਜੋ ਕੁਝ ਵੀ ਬੋਲਿਆ, ਉਹ ਸ਼ਾਇਦ ਉਹਨਾਂ ਨੇ ਲੋਕਾਂ ਨੂੰ ਸਮਝਾਉਣ ਲਈ ਕਿਹਾ ਸੀ, ਪਰ ਜਿਸ ਲਹਿਜੇ ਨਾਲ ਉਹਨਾਂ ਨੇ ਚੋਣਾਂ ਤੋਂ ਪਹਿਲਾਂ ਹੀ ਲੋਕਾਂ ਨੂੰ ਜੁੱਤੀਆਂ ਮਾਰਨ ਦੀ ਗੱਲ ਕਹਿ ਦਿੱਤੀ, ਉਹ ਆਪਣੇ ਆਪ ਵਿੱਚ ਕਈ ਤਰ੍ਹਾਂ ਦੇ ਵਿਵਾਦ ਛੇੜ ਗਈ ਹੈ, ਕਿਉਂਕਿ ਵਿਰੋਧੀਆਂ ਅਨੁਸਾਰ ਜਿਹੜਾ ਬੰਦਾ ਵੋਟਾਂ ਤੋਂ ਪਹਿਲਾਂ ਹੀ ਵੋਟਰਾਂ ਨੂੰ ਜੁੱਤੀਆਂ ਮਾਰਨ ਦੀ ਗੱਲ ਕਹਿ ਰਿਹਾ ਹੈ, ਉਹ ਜਿੱਤ ਕੇ ਕੀ ਹਾਲ ਕਰੇਗਾ, ਇਹ ਸੋਚ ਕੇ ਵੀ ਰੂਹ ਕੰਬ ਜਾਂਦੀ ਹੈ।